ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਜੋ ਵੀ ਆਪਣੀ ਭੈਣ Kulwinder kaur ਨੇ ਪੰਜਾਬੀਆਂ ਦਾ ਮਾਣ ਰੱਖਿਆ ਹੈ ਤੇ ਮੈਂ ਉਸ ਬਹੁਤ ਮਾਣ ਮਹਿਸੂਸ ਹੈ ਕਿ ਜਿਹੜੇ ਪੰਜਾਬੀਆਂ ਦੇ ਖਿਲਾਫ ਜਾਂ ਕਿਸਾਨਾਂ ਦੇ ਖਿਲਾਫ ਐਵੇਂ ਬੋਲਦੇ ਨੇ, ਉਹਨਾਂ ਨੂੰ ਸਬਕ ਮਿਲਦਾ ਹੈ ਇਹਨਾਂ ਗੱਲਾਂ ਦੇ ਨਾਲ। ਤੇ ਬਾਕੀ ਸਾਧ ਸੰਗਤ ਜੀ, ਅਸੀਂ ਕੱਲ ਵੀ ਜਾਣ ਲੱਗੇ ਸੀਗੇ ਜਦੋਂ ਉਹ ਪੁਲਿਸ ਸਟੇਸ਼ਨ ਲੈ ਕੇ ਗਏ ਆ ਕੁੜੀ ਨੂੰ, ਪਰ ਉਹ ਫਿਰ ਬਾਅਦ ਦੇ ਵਿੱਚ ਉਹ ਕੁੜੀ ਨੂੰ ਉਹਨਾਂ ਨੇ ਰਿਲੀਜ਼ ਕਰਤਾ ਸੀ ਤੇ ਜਿੰਨੇ ਨੂੰ ਅਸੀਂ ਗਏ ਆ, ਜਾਣਾ ਸੀ। ਤੇ ਹੁਣ ਅਸੀਂ, ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਉਸ ਕੁੜੀ ਦੇ ਨਾਲ, ਕੁਲਵ- ਭੈਣ Kulwinder kaur ਦੇ ਨਾਲ ਜੋ ਵੀ ਅਸੀਂ ਉਹਦਾ ਸਨਮਾਨ ਵੀ ਕਰਾਂਗੇ ਤੇ ਜੋ ਵੀ ਉਹਨੂੰ ਜਿੱਥੇ ਤੱਕ ਵੀ ਉਹਨੂੰ ਸਾਡੀ ਲੋੜ ਹੋਈ, ਅਸੀਂ ਉਹਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤ ਦੀ ਧੀ, ਸਾਡੇ ਭਾਰਤ ਦੀ ਬੇਟੀ। ਮੈਨੂੰ ਪਤਾ ਹੈ ਤੁਸੀਂ ਮੇਰੀ ਗੱਲ ਦਾ ਸਮਰਥਨ ਜ਼ਰੂਰ ਕਰੋਗੇ ਕਿ ਹਮ Kangana ਰਣੌਤ ਕੇ ਸਾਥ ਹੈਂ। ਇੱਕ MP Kangana ਰਣੌਤ ਤੇ ਹਮਲਾ ਹੋਣਾ ਬਹੁਤ ਵੱਡੀ ਗੱਲ ਹੈ।